ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਆ ਤੁਸੀਂ ਸਾਰੇ ਜਾਣੇ ਜੀ ਠੀਕ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਜੀ ਖੁਸ਼ ਹੋਵੋਗੇ ਤੇ ਪ੍ਰਮਾਤਮਾ ਤੁਹਾਨੂੰ ਹਮੇਸ਼ਾ ਖੁਸ਼ ਰੱਖੇ, ਚੜ੍ਹਦੀਆਂ ਕਲਾਂ 'ਚ ਰੱਖੇ ਜੀ। ਤੇ ਪਹਿਲਾਂ ਤਾਂ ਜੀ ਵੀਡੀਓ ਨੂੰ ਚੱਲਦੀ ਨੂੰ ਸ਼ੇਅਰ ਸ਼ੇਅਰ ਜ਼ਰੂਰ ਕਰ ਦਿਓ ਜੀ, ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ, ਤਾਂ ਕਿ ਆਪਾਂ ਕਿਸੇ ਕਿਸੇ ਦੀ ਹੋ ਸਕਿਆ ਥੋੜ੍ਹੀ ਬਹੁਤੀ ਮਦਦ ਕਰ ਸਕੀਏ। ਤੇ ਫੋਨ ਹੁਣੇ ਆਇਆ ਜੀ, ਤਕਰੀਬਨ ਅੱਧਾ ਘੰਟਾ ਹੋ ਗਿਆ, ਆਪਣੇ ਦਾਨੀ ਸੱਜਣ ਨੇ ਜੀ। ਤੇ ਉਹ ਕਹਿੰਦੇ ਵੀ ਜੇ ਭਾਈ ਹੜ੍ਹ ਦੀ ਮਾਰ ਤੁਹਾਨੂੰ ਪਤਾ ਹੀ ਹੈ ਜੀ, ਪਾਣੀ ਦੀ ਮਾਰ ਦੇ ਕਾਰਨ ਆਪਣੇ ਪੰਜਾਬ 'ਚ, ਇੰਡੀਆ ਦੇ ਪੂਰੇ ਆਪਣੇ ਮੰਨ ਲਓ ਹੁਣ ਹਰਿਆਣਾ, ਹਿਮਾਚਲ ਲਾ ਲਓ, ਇੱਧਰ ਨੂੰ ਪਾਕਿਸਤਾਨ, ਉੱਤਰਾਖੰਡ ਵੱਲ ਨੂੰ ਕਾਫੀ ਨੁਕਸਾਨ ਹੋ ਗਿਆ ਜੀ ਪਾਣੀ ਦੀ ਮਾਰ ਕਰਕੇ। ਤੇ ਜੇ ਕਿਸੇ ਵੀਰ ਭੈਣ ਭਰਾ ਨੂੰ ਜਿਵੇਂ ਡੰਗਰ ਰੱਖੇ ਹੋਏ ਆ ਜੀ, ਤੂੜੀ ਦੀ ਜ਼ਰੂਰਤ ਆ, ਕੱਖਾਂ ਦੀ ਜ਼ਰੂਰਤ ਆ ਜੀ, ਤਾਂ ਉਹ ਸਾਡੇ ਨਾਲ ਕੰਟੈਕਟ ਜ਼ਰੂਰ ਕਰਨ ਜੀ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਆਪਣੇ ਇਲਾਕੇ ਦੇ ਵਿੱਚ ਜੇ ਕਿਸੇ ਨੂੰ ਤੂੜੀ ਦੀ ਲੋੜ ਹੈਗੀ ਆ, ਜਿਵੇਂ ਰੋਪੜ ਰੋਪੜ ਜ਼ਿਲ੍ਹੇ ਦੇ ਵਿੱਚ ਜੇ ਕਿਸੇ ਨੂੰ ਤੂੜੀ ਦੀ ਭਾਈ ਡੰਗਰਾਂ ਵਾਸਤੇ ਚਾਹੀਦੀ ਆ ਤਾਂ ਸਾਨੂੰ ਜ਼ਰੂਰ ਦੱਸਿਓ, ਤਾਂ ਅਸੀਂ ਪਜਾਵਾਂਗੇ ਵੀ। ਤੇ ਉਹਦੀ ਜਿਹੜੀ ਫ੍ਰੀ ਸੇਵਾ ਫ੍ਰੀ ਸੇਵਾ ਹੈ ਜੀ, ਕਿਆ ਪਤਾ ਮਾਲਕ ਨੇ ਹੱਥੋਂ ਕੋਈ ਚੰਗਾ ਹੀ ਕਰਾਉਣਾ ਜੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਆਪਾਂ ਕਿਸੇ ਗਰੀਬ ਦੀ ਤੇ ਲੋੜਵੰਦ ਦੀ ਆਪਾਂ ਮਦਦ ਕਰ ਸਕੀਏ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਹੁਣ ਤੁਹਾਡਾ ਕੰਮ ਆ ਜੀ, ਤੁਸੀਂ ਜ਼ਰੂਰ ਸ਼ੇਅਰ ਕਰਿਓ।